Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਗਰੋਸਰੀ ਕੋਡ ਆਫ ਕੰਡਕਟ ਆ ਉਹ ਲਾਗੂ ਹੋ ਜਾਣਾ, ਇਹ ਕੀ ਹੈ ਤੇ ਕੀ ਇਹਦੇ ਨਾਲ ਫਰਕ ਪਊਗਾ, ਇਹਦੇ ਤੇ ਗੱਲਬਾਤ ਕਰਨੀ ਹੈ। ਦੂਜਾ, ਜਿਹੜੀ ਸੁਰੱਖਿਅਤ ਡਰੱਗ ਸਪਲਾਈ ਸੰਬੰਧੀ BC ਸਰਕਾਰ ਦਾ ਫੈਸਲਾ ਆ, ਉਹਦੇ ਕੁਝ ਥਾਵਾਂ ਦੇ ਉੱਤੇ ਇਸ ਵੇਲੇ ਆਲੋਚਨਾ ਹੋ ਰਹੀ ਆ। ਇੱਕ 2026 ਦੇ ਵਿੱਚ ਅੰਟਾਰੀਓ ਦੇ ਵਿੱਚ ਅਗਲੇ ਸਾਲ ਦੇ ਵਿੱਚ ਕਿਹੜੇ ਨਵੇਂ ਨਿਯਮ ਆਉਣੇ, ਉਹਦੇ ਤੇ ਗੱਲਬਾਤ ਕਰਾਂਗੇ। BC conservative ਦੀ ਲੀਡਰਸ਼ਿਪ ਦੀ ਦੌੜ ਦੇ ਵਿੱਚ ਨਵੀਂ ਇੱਕ ਚਰਚਾ ਛਿੜੀ ਆ, ਉਹ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਤੇ ਇੱਕ BC ਦੇ ਜਿਹੜੇ ਪੈਰਾਮੈਡਿਕਸ ਨੇ ਉਹ ਹੜਤਾਲ ਦੇ ਉੱਤੇ ਜਾ ਸਕਦੇ ਨੇ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗਰੋਸਰੀ ਕੋਡ ਜਿਹੜਾ ਹੈਗਾ ਆ, ਗਰੋਸਰੀ ਕੋਡ ਅਸਲ ਦੇ ਵਿੱਚ ਕੈਨੇਡਾ ਦੇ ਵਿੱਚ ਇੱਕ voluntary grocery code of conduct ਆ, ਇਹ ਫੁੱਲੀ ਆਪਰੇਸ਼ਨਲ ਹੋ ਜਾਣਾ, ਪੂਰੀ ਤਰ੍ਹਾਂ ਲਾਗੂ ਹੋ ਜਾਣਾ 1 ਜਨਵਰੀ ਤੋਂ। ਇਹ ਅਸਲ ਦੇ ਵਿੱਚ ਕੀ ਆ ਕਿ ਕੁਝ ਨਿਯਮ ਨੇ, ਕੁਝ ਰੂਲ ਸੈੱਟ ਕੀਤੇ ਨੇ ਜਿਹੜੇ ਗਰੋਸਰੀ ਵੇਚਣ ਵਾਲੇ ਨੇ ਉਹਨਾਂ ਦੇ ਲਈ, ਗਰੋਸਰਸ ਦੇ ਲਈ, ਇਦਾਂ ਹੀ ਜਿਹੜੇ ਸਪਲਾਈ ਕਰਨ ਵਾਲੇ ਨੇ ਉਹਨਾਂ ਦੇ ਲਈ, ਜਿਹੜੇ ਹੋਲਸੇਲਰ ਨੇ ਉਹਨਾਂ ਦੇ ਲਈ, ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਪ੍ਰੋਡਿਊਸ ਕਰਦੇ ਨੇ, ਪ੍ਰਾਇਮਰੀ ਪ੍ਰੋਡਿਊਸਰ ਨੇ, ਉਹਨਾਂ ਨੂੰ ਇੱਕ ਦੂਜੇ ਦੇ ਨਾਲ ਕਿਹੜੇ ਨਿਯਮਾਂ ਦੇ ਤਹਿਤ ਡੀਲ ਕਰਨਾ ਪਊਗਾ ਇੱਕ ਦੂਜੇ ਦੇ ਨਾਲ, ਸਪੈਸ਼ਲੀ ਜਦੋਂ ਫੀਸ ਦਾ ਮਾਮਲਾ ਆਉਂਦਾ ਆ, ਪੈਨਲਟੀਜ਼ ਦਾ ਮਾਮਲਾ ਆਉਂਦਾ ਆ, ਜਾਂ ਜਿਹੜੇ ਕੰਟਰੈਕਟ ਬਦਲਦੇ ਆ, ਉਹਦੇ ਉੱਤੇ ਇਹਨਾਂ ਨੇ ਕੁਝ ਨਿਯਮ ਬਣਾਏ ਆ ਕਿ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਲੰਘ ਕੇ ਜਾਣਾ ਪਊਗਾ, ਫਿਰ ਤੁਸੀਂ ਆਪਣੀ ਚੀਜ਼ ਵੇਚ ਸਕਦੇ ਆ। ਪ੍ਰੋਬਲਮ ਕੀ ਆ ਜਾਂ ਇਹਦਾ ਮਕਸਦ ਕੀ ਆ ਵੀ ਬਣਾਇਆ ਕੀ ਗਿਆ, ਕਿ ਪਹਿਲਾਂ ਨਿਯਮ ਨਹੀਂ ਸੀ, ਉਹ ਨਿਯਮਾਂ ਤੋਂ ਬਿਨਾਂ ਕੰਮ ਕਰਦੇ ਸੀ। ਗੋਲ ਅਸਲ ਦੇ ਵਿੱਚ ਇਹ ਆ ਕਿ ਇੱਕ ਤੇ ਫੇਅਰਨੈਸ ਹੋਵੇ, ਗੱਲ ਸਪਸ਼ਟ ਹੋਵੇ, ਟਰਾਂਸਪੇਰੈਂਟ ਹੋਵੇ, ਜਿਹੜੀ ਗੱਲ ਦਾ ਕੁਝ ਵੀ ਲੁਕਾ ਵਾਲੀ ਗੱਲ ਨਾ ਹੋਵੇ ਉਹਦੇ 'ਚ। ਦੂਜਾ ਜਿਹੜਾ ਪ੍ਰੈਡਿਕਟੇਬਿਲਟੀ ਹੋਵੇ ਬਿਜ਼ਨਸ ਦੇ ਵਿੱਚ, ਪਤਾ ਹੋਵੇ ਵੀ ਕੱਲ੍ਹ ਨੂੰ ਕੀ ਹੋਣ ਵਾਲਾ ਆ, ਜਿਹੜਾ ਮਤਲਬ ਕੋਈ ਇੱਕ ਦੂਜੇ ਦੇ ਨਾਲ ਪ੍ਰਾਈਸ ਕੰਟਰੋਲ ਨਾ ਹੋਵੇ। ਜਿਹੜਾ ਸਪਲਾਇਰ ਆ, ਆਮ ਤੌਰ ਦੇ ਉੱਤੇ ਉਹ ਇਹ ਦਲੀਲ ਦਿੰਦੇ ਆ ਕਿ ਉਹਨਾਂ ਦੇ ਕੋਲੇ ਤਾਂ ਹੈ ਹੀ ਕੁਛ ਨਹੀਂ ਬਾਰਗੇਨ ਕਰਨ ਦੇ ਲਈ, ਬਾਰਗੇਨਿੰਗ ਪਾਵਰ ਨਹੀਂ ਹੈ, ਤੇ ਇੱਕਦਮ ਕਾਸਟ ਜਿਹੜੀ ਆ ਉਹ ਆਪਰੇਸ਼ਨ ਖਤਮ ਹੋ ਗਿਆ, ਪਿੱਛੋਂ ਬੰਦ ਹੋ ਗਿਆ ਜਾਂ ਉਹਦੇ ਉੱਤੇ ਅਸਰ ਪੈ ਗਿਆ ਤੇ ਜਿਹੜੀਆਂ ਪੂਰੀ ਸਪਲਾਈ ਚੇਨ ਦੇ ਵਿੱਚ ਕੀਮਤਾਂ ਵਧ ਗਈਆਂ। ਮਤਲਬ ਇੱਕ ਚੀਜ਼ ਪੈਦਾ ਕਰਨ ਵਾਲਾ ਆ, ਫਿਰ ਉਹ ਅੱਗੇ ਲੈ ਕੇ ਜਾਂਦਾ, ਵੇਚਦਾ ਆ, ਇੱਕ ਸਟੋਰ ਕਰਦਾ ਆ, ਟਰਾਂਸਪੋਰਟ ਕਰਦਾ ਆ, ਪਹੁੰਚਾਉਂਦਾ ਆ। ਸਾਰੇ ਕੁਝ ਦੇ ਵਿੱਚ ਕਈ ਵਾਰੀ ਘਪਲਾ ਇਹ ਹੋ ਜਾਂਦਾ ਵੀ ਇੱਕ ਦੂਜੇ ਦਾ ਨਾਂ ਲਾ ਕੇ ਚੀਜ਼ਾਂ ਦੀਆਂ ਕੀਮਤਾਂ ਵਧਾ ਦਿੱਤੀਆਂ ਜਾਂਦੀਆਂ।
ਕਿ ਦੇਖੋ ਜੀ ਪਿੱਛੇ ਉਹ ਹੋ ਗਿਆ, ਉਹ ਹੋ ਗਿਆ, ਕਿਉਂਕਿ ਕੈਨੇਡਾ ਦੇ ਵਿੱਚ ਚਾਰ ਪੰਜ ਵੱਡੀਆਂ ਕੰਪਨੀਆਂ ਨੇ, ਲੋਬਲਾ ਵਰਗੀਆਂ, ਸੋਬੇਸ ਵਰਗੀਆਂ, ਇਹਨਾਂ ਦੀ ਆਪਸ ਦੇ ਵਿੱਚ ਕਿਤੇ ਨਾ ਕਿਤੇ ਮਤਲਬ ਸਾਂਝ ਹੋ ਜਾਂਦੀ, ਗੱਟੀ ਸੱਟੀ ਹੋ ਜਾਂਦੀ ਆ। ਜਿੱਦਾਂ ਬ੍ਰੈਡ ਵਾਲੀ ਕੰਪਨੀ ਨੇ ਪਿੱਛੇ ਜੇ ਆਪਾਂ ਤੁਹਾਡੇ ਨਾਲ ਗੱਲ ਵੀ ਸਾਂਝੀ ਕੀਤੀ ਸੀ ਵੀ ਕਿੰਨੇ ਸਾਲ ਰਲ ਕੇ ਹੀ ਕੀਮਤਾਂ ਵਧਾਈ ਗਏ, ਵੀ ਤੁਸੀਂ ਵੀ 5 ਸੈਂਟ ਵਧਾ ਲਓ, ਅਸੀਂ ਵੀ 5 ਸੈਂਟ ਵਧਾ ਲੈਂਦੇ ਹਾਂ, ਲੋਕਾਂ ਨੂੰ ਕਿਹੜਾ ਪਤਾ ਲੱਗਣਾ, ਤੇ ਉਹ ਇਦਾਂ ਹੀ ਵਧਾਈ ਗਏ। ਹੋਣਾ ਤੇ ਇਹ ਚਾਹੀਦਾ ਵੀ ਦੋ ਵੱਡੀਆਂ ਕੰਪਨੀਆਂ, ਉਹਨਾਂ ਦੇ ਵਿੱਚ ਕੰਪੀਟੀਸ਼ਨ ਹੋਵੇ, ਕੰਪੀਟੀਸ਼ਨ ਦੇ ਵਿੱਚੋਂ ਉਹ ਸਸਤਾ ਕਰਨ ਵੀ ਸਾਨੂੰ ਵੱਧ ਲੈਣ। ਇਹ ਕੀ ਕਰਦੇ ਆ, ਰਲ ਕੇ ਆਪਸ ਦੇ ਵਿੱਚ ਤੇ ਉਹ ਕੀਮਤਾਂ ਨੂੰ ਇੱਕ ਤਰ੍ਹਾਂ ਫਿਕਸ ਕਰ ਲੈਂਦੇ ਆ। ਹੁਣ ਇਹਨਾਂ ਨੇ 1 ਜਨਵਰੀ ਤੋਂ ਕੈਨੇਡਾ ਦੇ ਵਿੱਚ ਇਹਨਾਂ ਸਾਰਿਆਂ ਦੇ ਲਈ ਇੱਕ ਕੋਡ ਆਫ ਕੰਡਕਟ ਬਣਾ ਦੇਣਾ, ਇੱਕ ਨਿਯਮਾਂ ਦਾ ਨਿਯਮ ਬਣਾ ਦੇਣੇ ਆ ਕੁਛ, ਉਹਨਾਂ ਦੇ ਤਹਿਤ ਹੀ ਸਾਰੀ ਜਿਹੜੀ ਗੱਲਬਾਤ ਆ ਉਹ ਹੋਇਆ ਕਰੂਗੀ। ਤੇ ਇਹ ਜਿਹੜਾ ਕੋਡ ਆਫ ਕੰਡਕਟ ਆ, ਇਹ ਜਿਹੜਾ Office of Grocery Sector Code of Conduct ਜਿਹੜਾ ਉਹ ਇਹਨੂੰ ਮੋਨੀਟਰ ਕਰੂਗਾ, ਜਿਹੜਾ ਕਿ ਇਹਦੇ ਵਿੱਚ ਕੋਈ ਵੀ ਹਰਡਲ ਆਉਂਦੀ ਹੈ, ਕੋਈ ਡਿਸਪਿਊਟ ਹੁੰਦਾ, ਉਹਨੂੰ ਹੱਲ ਕਰੂਗਾ। ਤੇ ਹੁਣ ਜਿਹੜੇ ਡਿਸਪਿਊਟ ਨੇ, ਜਨਵਰੀ 1 ਤੋਂ ਇੱਕ ਫਾਰਮਲ ਡਿਸਪਿਊਟ ਰੈਜ਼ੋਲੂਸ਼ਨ ਜਿਹੜਾ ਹੋਊਗਾ ਤੇ ਉਹਦੇ ਤੋਂ ਬਾਅਦ ਇਹਦਾ ਜਿਹੜਾ ਪ੍ਰੋਸੈਸ ਹੋਊਗਾ, ਜਿਹੜਾ ਇਹਨੂੰ ਸਾਰਾ ਕੁਛ ਆ, ਮੈਂਬਰ ਜਿਹੜੇ ਆ ਉਹ ਆਪਣੀ ਕੰਪਲੇਂਟ ਸਬਮਿਟ ਕਰਨਗੇ, ਉਹਦੇ ਤੋਂ ਬਾਅਦ ਹੋਊਗੀ। ਸੋ ਇਹ ਕਹਿ ਲਓ ਕਿ ਇੱਕ ਤਰ੍ਹਾਂ ਦੀ ਇਨਫਾਰਮਲ ਨੈਗੋਸ਼ੀਏਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਕਦਮ ਆ। ਤੇ ਇਹਦੇ ਨਾਲ ਆਹ ਲੋਬਲਾ ਜਿਹੜੀ ਕੰਪਨੀ ਆ ਵੱਡੀ, ਪਾਇਰ, ਮੈਟਰੋ, ਵਾਲਮਾਰਟ ਕੈਨੇਡਾ, ਕੋਸਟਕੋ ਕੈਨੇਡਾ, ਇਹ ਸਾਰੀਆਂ ਇਹਦੇ ਵਿੱਚ ਸ਼ਾਮਲ ਹੋਣਗੀਆਂ। ਗਵਰਨਮੈਂਟ ਜਿਹੜੀ ਆ ਉਹਦੇ ਉੱਤੇ ਪ੍ਰੈਸ਼ਰ ਸੀਗਾ ਜਾਂ ਸਰਕਾਰ ਦੇ ਉੱਤੇ ਵੀ ਪ੍ਰੈਸ਼ਰ ਸੀ ਤੇ ਸਰਕਾਰ ਨੇ ਫਿਰ ਪ੍ਰੈਸ਼ਰ ਵੀ ਪਾਇਆ ਇਹ ਸਾਰੇ ਦੇ ਉੱਤੇ। ਜਿਹੜੇ ਕੁਝ ਗਰੋਸਰੀ ਵਾਲੇ ਸੀਗੇ, ਇਹ ਹੈਜ਼ੀਟੇਟ ਕਰਦੇ ਸੀ, ਇਹ ਟਾਲ ਮਟੋਲ ਕਰਦੇ ਸੀ ਵੀ ਇਹਦੀ ਲੋੜ ਨਹੀਂ ਹੈ। ਪਰ ਹੁਣ ਸਰਕਾਰ ਨੇ ਕਿਹਾ ਕਿ ਭਾਈ ਗੱਲ ਕਲੀਅਰ ਦੱਸੋ, ਜੇ ਕੀਮਤਾਂ ਵਧਾਈਆਂ ਤਾਂ ਕਿਵੇਂ ਵਧਾਈਆਂ ਜਾਂ ਕਿਹਦੇ ਉੱਤੇ ਦੋਸ਼ ਦਿੱਤਾ ਜਾ ਰਿਹਾ। ਆਪਸ ਦੇ ਵਿੱਚ ਸਲਾਹ ਕਰਕੇ ਕੀਮਤਾਂ ਨੂੰ ਘੱਟ ਵੱਧ ਕਰਨਾ ਜਾਂ ਮਤਲਬ ਕੰਜ਼ਿਊਮਰ ਤੱਕ ਟਰਾਂਸਪੇਰੈਂਸੀ ਹੋਣੀ ਚਾਹੀਦੀ, ਉਹਨੂੰ ਪਤਾ ਤਾਂ ਹੋਵੇ ਵੀ ਕਿੱਥੇ ਹੋਇਆ, ਗੱਲਬਾਤ ਕੀ ਹੋਈ ਆ ਤਾਂ ਕੀਮਤਾਂ ਵਧੀਆਂ ਆ, ਵਿੱਚ ਵਿਚਾਲੇ ਕੰਪਨੀਆਂ ਆਪਣਾ ਫਾਇਦਾ ਨਾ ਲੈਂਦੀਆਂ ਜਾਣ। ਅਗਲੀ ਗੱਲਬਾਤ ਜਿਹੜੀ ਸੇਫਰ ਸਪਲਾਈ ਪ੍ਰੋਗਰਾਮ ਆ BC ਦੇ ਵਿੱਚ, ਉਹਦੇ ਵਿੱਚ ਤਬਦੀਲੀ ਆਈ ਹੈ। ਇੱਕ ਤਬਦੀਲੀ ਉਹ ਕਹਿੰਦੇ ਚੰਗੇ ਲਈ ਆਈ ਹੈ, ਪਰ ਕਈ ਲੋਕ ਇਹਦੀ ਆਲੋਚਨਾ ਕਰ ਰਹੇ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹਨਾਂ ਨੇ overdose prevention safer supply rule ਜਿਹੜੇ ਆ ਉਹਨਾਂ ਨੂੰ ਬਦਲ ਦਿੱਤਾ, ਮਤਲਬ ਕੁਝ ਐਕਸੈਪਸ਼ਨ ਰੱਖੀਆਂ ਇਹਨਾਂ ਨੇ। ਮਾਮਲਾ ਕੀ ਆ ਕਿ ਜਿਹੜਾ ਕੋਈ ਵਿਅਕਤੀ ਆ, ਕਈ ਵਾਰੀ ਉਹ ਨਸ਼ੇ ਤੇ ਲੱਗ ਜਾਂਦਾ ਇੱਥੇ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦੇ ਵਿੱਚ। ਨਸ਼ੇ ਤੇ ਲੱਗਣ ਤੋਂ ਬਾਅਦ ਉਹਦੀ ਲੋੜ ਬਣ ਗਿਆ ਨਸ਼ਾ। ਹੁਣ ਕੀ ਕੀਤਾ ਜਾਵੇ ਉਹਦਾ? ਫਿਰ ਇਹ ਕਹਿੰਦੇ ਆ ਵੀ ਤੂੰ ਨਸ਼ਾ ਛੱਡ ਦੇ ਤੇ ਤੈਨੂੰ ਅਸੀਂ ਆਪਣੀ ਦਵਾਈ ਦਿੰਨੇ ਆ, ਪ੍ਰਸਕ੍ਰਾਈਬ ਦਵਾਈ ਆ, ਤੈਨੂੰ ਡਾਕਟਰ ਲਿਖ ਕੇ ਦਊਗਾ ਵੀ ਭਾਈ ਇਹਦਾ ਸਰੀਰ ਟੁੱਟਦਾ ਜਾਂ ਇਹਨੂੰ ਆਹ ਕੁਛ ਹੁੰਦਾ, ਇਹ ਰਹਿ ਨਹੀਂ ਸਕਦਾ ਇਹਦੇ ਬਿਨਾਂ, ਤੇ ਇਹਨੂੰ ਆਪਾਂ ਆਹ ਨਸ਼ਾ ਜਿਹੜਾ ਆਹ ਉਹਦਾ ਬਦਲ ਜਿਹੜਾ ਤੁਹਾਨੂੰ ਆਹ ਦੇ ਦਿੰਨੇ ਆ। ਹੁੰਦਾ ਕੀ ਸੀ, ਫਾਰਮੇਸੀਆਂ ਦੇ ਉੱਤੇ ਜਾਂ ਕਿਸੇ ਕਈ ਥਾਵਾਂ ਦੇ ਉੱਤੇ ਫਿਰ ਉਹ ਜਿਸ ਬੰਦੇ ਨੂੰ ਉਹ ਪ੍ਰਸਕ੍ਰਾਈਬ ਕੀਤੀ ਹੁੰਦੀ ਸੀ, ਉਹ ਜਾਂਦਾ ਤੇ ਲੈ ਕੇ ਆ ਜਾਂਦਾ ਆ। ਹੁਣ ਇਹਨਾਂ ਨੇ ਨਿਯਮ ਇਹ ਕਰਤਾ ਕਿ ਤੂੰ ਲੈ ਕੇ ਜਾ ਨਹੀਂ ਸਕਦਾ ਵੀ ਤੈਨੂੰ ਦਵਾਈ ਦੇਤੀ ਤੇ ਤੂੰ ਘਰ ਨੂੰ ਲੈ ਆਵੇਂ। ਤੈਨੂੰ ਉੱਥੇ ਫਾਰਮਾਸਿਸਟ ਜਾਂ ਜਿਹੜਾ ਹੈਲਥ ਕੇਅਰ ਪ੍ਰੋਫੈਸ਼ਨਲ ਆ, ਉਹਦੇ ਸਾਹਮਣੇ ਉਹ ਖਾਣੀ ਪਊਗੀ ਵੀ ਡਾਕਟਰ ਨੇ ਤੈਨੂੰ ਦਿੱਤੀ ਆ ਇਹ, ਤੇ ਜਿਹੜੀ ਇਹ ਜਿਹੜੀ ਅਲਟਰਨੇਟਿਵ ਆ ਇਹਦਾ ਸਟਰੀਟ ਡਰੱਗ ਦਾ, ਉਹ ਤੈਨੂੰ ਅੰਡਰ ਸੁਪਰਵਿਜ਼ਨ ਆਮ ਤੌਰ ਦੇ ਉੱਤੇ ਇੱਕ ਫਾਰਮਾਸਿਸਟ ਜਾਂ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਸਾਹਮਣੇ ਉਹ ਜਿਹੜੀ ਦਵਾਈ ਤੈਨੂੰ ਖਾਣੀ ਜਾਂ ਪੀਣੀ, ਜੋ ਵੀ ਉਹਨੂੰ ਕੰਜ਼ਿਊਮ ਕਰਨਾ ਪਊਗਾ, ਤੂੰ ਉਹਨੂੰ ਲੈ ਕੇ ਨਹੀਂ ਜਾ ਸਕਦਾ। ਇਹਦੇ ਤੇ ਹੁਣ ਰੌਲਾ ਰੱਪਾ ਪੈ ਰਿਹਾ, ਸਰਕਾਰ ਨੇ ਕੀਤਾ ਕਿਉਂ ਇਹ? ਇਹਦਾ ਮਤਲਬ ਸਿੱਧਾ ਸੀਗਾ ਕਿ ਕੁਝ ਜਿਹੜੇ ਕਾਗਜ਼ ਪੱਤਰ ਸਾਹਮਣੇ ਆਏ ਸੀਗੇ, ਉਹਨਾਂ ਦੇ ਵਿੱਚੋਂ ਇਹ ਪਤਾ ਲੱਗਿਆ ਸੀ ਕਿ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਸੇਫਰ ਸਪਲਾਈ ਡਰੱਗਸ ਸੀ, ਜਿਹੜੀਆਂ ਇਹ ਨਸ਼ਾ ਛੁਡਾਉਣ ਵਾਲੀਆਂ ਦਵਾਈਆਂ ਸੀਗੀਆਂ, ਇਹਨਾਂ ਨੂੰ ਇਦਾਂ ਕਹਿ ਲਓ ਕਿ ਹੋਰ ਪਾਸੇ ਬੰਦਾ ਲੈ ਜਾਂਦਾ ਸੀ, ਲਿਜਾ ਕੇ ਬਾਅਦ ਚ ਵੇਚ ਦਿੰਦਾ ਸੀ ਬਾਹਰ, ਉਹਨਾਂ ਨੂੰ ਸਟਰੀਟ ਦੇ ਉੱਤੇ ਉਹਨਾਂ ਨੂੰ ਵੇਚ ਦਿੱਤਾ ਜਾਂਦਾ ਸੀ। ਤੇ ਕ੍ਰਿਟਿਕ ਹੁਣ ਇਹ ਕਹਿੰਦੇ ਮਤਲਬ ਜਿੰਨੀ ਲੈ ਗਿਆ ਅੱਧੀ ਉਹਨੇ ਖਾ ਲਈ ਜੇ ਉਹਨੂੰ ਲੋੜ ਆ, ਤੇ ਅੱਧੀ ਉਹਨੇ ਵੇਚ ਦਿੱਤੀ। ਸੋ ਕਈ ਸਾਲਾਂ ਤੱਕ ਇਹ ਕੁਝ ਕਹਿੰਦੇ ਚੱਲਦਾ ਰਿਹਾ ਤੇ ਸਰਕਾਰ ਨੇ ਹੁਣ ਇਸ ਗੱਲ ਨੂੰ ਇਦਾਂ ਹੱਲ ਕੀਤਾ ਕਿ ਤੁਸੀਂ ਇਹਨੂੰ ਇਦਾਂ ਨਹੀਂ ਕਰ ਸਕਦੇ, ਜਿਹੜੀ ਤੁਹਾਨੂੰ ਦਵਾਈ ਦਿੱਤੀ ਆ ਉੱਥੇ ਸਾਹਮਣੇ ਖਾ ਕੇ ਤੇ ਫੇਰ ਬਾਹਰ ਜਾਓ। ਹੁਣ ਜਿਹੜੀ ਇਹ ਹੁੰਦਾ ਇਹ ਸੀਗਾ ਇਸ ਕੀ ਜਿਹੜੀ ਪ੍ਰਸਕ੍ਰਾਈਬਡ ਓਪੀਓਡ ਆ, ਤਾਂ ਓਵਰਡੋਜ਼ ਰਿਸਕ ਨੂੰ ਘਟਾਉਣ ਦੇ ਲਈ ਆ, ਨਾ ਕਿ ਪੇਸ਼ੈਂਟ ਦੇ ਕੰਜ਼ਿਊਮ ਕਰਨ ਦੇ ਲਈ, ਤੇ ਜਿਹਦੇ ਨਾਲ ਕੀ ਹੋਊਗਾ ਕਿ ਉਹ ਬਈ ਇਲੀਗਲ ਡਰੱਗ ਮਾਰਕੀਟ ਦੇ ਵਿੱਚ ਐਂਟਰ ਹੋ ਜਾਵੇ। ਕ੍ਰਿਟਿਕ ਹੁਣ ਇਹ ਕਹਿ ਰਹੇ ਆ ਕਿ ਇਹਨੇ ਕੀ ਕੀਤਾ, ਪ੍ਰੋਗਰਾਮ ਦੀ ਜਿਹੜੀ ਇੰਟੈਂਟ ਸੀਗੀ, ਜਿਹੜਾ ਅਸਲ ਮਕਸਦ ਸੀਗਾ, ਉਹਨੂੰ ਇਹਨੇ ਪਾਸੇ ਕਰ ਦਿੱਤਾ। ਵਿਰੋਧ ਇਹਦਾ ਇਸ ਕਰਕੇ ਹੋਇਆ, ਜਿਹੜੇ ਕੰਜ਼ਰਵੇਟਿਵ ਆ ਉਹ ਇਹ ਕਹਿੰਦੇ ਆ ਕਿ ਇਹ ਫੇਲਿਅਰ ਆ। BC conservative ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਇਹ ਜਿਹੜਾ ਸਾਰਾ ਕੁਛ ਆ, ਇਹ ਸੇਫਰ ਸਪਲਾਈ ਜਿਹੜੀ ਆ ਅਸਲ ਦੇ ਵਿੱਚ ਉਸ ਤਰੀਕੇ ਨਾਲ ਕੰਮ ਹੀ ਨਹੀਂ ਸੀ ਕਰਦੀ ਜਿਸ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਸੀ। ਬਹੁਤ ਸਾਰੇ MLAs ਨੇ ਇਹਦਾ ਰੌਲਾ ਰੱਪਾ ਪਾਇਆ ਕਿ ਇਹ ਮਤਲਬ ਕਿਉਂਕਿ ਕੰਮ ਨਹੀਂ ਸੀ ਕਰਦੀ, ਇਸ ਕਰਕੇ ਇਹਨਾਂ ਨੇ ਹੁਣ ਉਹਦਾ ਤਰੀਕਾ ਬਦਲ ਰਿਹਾ। ਹੁਣ ਇਹ ਜਿਹੜੇ MLA ਹੈਗੇ ਆ ਆਪਣੇ ਐਲਨੋਰ ਸਟਰਕੋ, ਇਹਨਾਂ ਨੇ ਖਾਸ ਤੌਰ ਦੇ ਉੱਤੇ ਇੱਕ ਬਹੁਤ ਵੱਡਾ ਰੋਲ ਸੀ ਇਹਨਾਂ ਦਾ ਸਾਰੇ ਕੁਝ ਦੇ ਉੱਤੇ ਕਿ ਜਿਹੜੀ ਇਹ ਇਸ ਕੰਸਰਨ ਦੇ ਉੱਤੇ ਇਹਨਾਂ ਨੇ ਖਾਸ ਤੌਰ ਦੇ ਉੱਤੇ ਗੱਲਬਾਤ ਕੀਤੀ ਸੀ ਕਿ ਪਬਲਿਕ ਇਨਕੁਆਇਰੀ ਦੀ ਮੰਗ ਕੀਤੀ ਸੀ ਤੇ ਇਹਦਾ ਜਿਹੜੀ ਜਵਾਬਦੇਹੀ ਦੀ ਗੱਲਬਾਤ ਕੀਤੀ ਸੀ। ਹੁਣ ਜਿਹੜੀ ਫਾਰਮੇਸੀ ਦੀ ਅਕਾਊਂਟੇਬਿਲਿਟੀ ਆ, ਜਿਹੜੇ ਇਹ ਕ੍ਰਿਟਿਕ ਨੇ ਉਹ ਇਹ ਕਹਿ ਰਹੇ ਆ ਕਿ ਇਸ ਚੀਜ਼ ਨੂੰ ਕਲੈਰੀਫਾਈ ਕੀਤਾ ਜਾਣਾ ਚਾਹੀਦਾ ਕਿ ਕਿੰਨੀਆਂ ਫਾਰਮੇਸੀਆਂ ਇਸ ਵੇਲੇ ਅੰਡਰ ਇਨਵੈਸਟੀਗੇਸ਼ਨ, ਜਿਹੜੀ ਇਹ ਕਿੰਨੀ ਕੁ ਇਹ ਵਾਈਡ ਸਪਰੈਡ ਸੀਗੀ, ਵੀ ਕਿੱਥੇ ਕੁ ਤੱਕ ਦਵਾਈਆਂ ਇਹਨਾਂ ਨੇ ਗਲਤ ਦਿੱਤੀਆਂ ਜਾਂ ਬਾਹਰ ਜਾ ਕੇ ਲੋਕਾਂ ਨੇ ਵੇਚੀਆਂ, ਇਹਦੇ ਕਨਸੀਕੁਐਂਸਸ ਕੀ ਆ, ਇਹਦੇ ਨਤੀਜੇ ਕੀ ਆ, ਜੇ ਹੈਗੇ ਆ ਤੇ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਸੋ ਹੁਣ ਇਹ ਆ ਕਿ ਅਨਇੰਟੈਂਡਡ ਇਹਦੇ ਜਿਹੜੇ ਕਨਸੀਕੁਐਂਸਸ ਆ, ਉਹ ਕਹਿ ਰਹੇ ਆ ਕਿ ਜਦੋਂ ਤੁਸੀਂ ਸੁਪਰਵਿਜ਼ਨ ਸਖਤ ਕਰ ਦਿੱਤੀ, ਇਹਦੇ ਨਾਲ ਪਾਰਟੀਸਪੇਸ਼ਨ ਘਟ ਜੂਗੀ, ਮਤਲਬ ਲੋਕ ਵਾਪਸ ਸਟਰੀਟ ਡਰੱਗਸ ਦੇ ਉੱਤੇ ਚਲੇ ਜਾਣਗੇ, ਵੀ ਅਸਲ ਦੇ ਵਿੱਚ ਸਿਸਟਮ ਤੁਹਾਡਾ ਕੰਮ ਨਹੀਂ ਕੀਤਾ ਪਹਿਲਾਂ, ਤੁਸੀਂ ਤੇ ਇਹ ਕਿਹਾ ਸੀ ਵੀ ਨਸ਼ਾ ਸਟਰੀਟ ਦੇ ਉੱਤੋਂ ਲੋਕ ਲੈ ਕੇ ਕਰਦੇ ਆ, ਉਹਦੇ ਵਿੱਚ ਪਤਾ ਨਹੀਂ ਕੀ ਹੁੰਦਾ, ਕਈ ਵਾਰੀ ਨਸ਼ਾ ਜ਼ਹਿਰੀਲਾ ਪਾਇਆ ਹੁੰਦਾ, ਲੋਕ ਮਰ ਜਾਂਦੇ ਆ। ਤੁਸੀਂ ਸਾਡੇ ਕੋਲ ਆਓ, ਡਾਕਟਰ ਤੁਹਾਨੂੰ ਲਿਖ ਕੇ ਦਊਗਾ, ਤੁਹਾਨੂੰ ਨਸ਼ਾ ਅਸੀਂ ਦਿੰਦੇ ਆ ਤੇ ਉਹ ਨਸ਼ਾ ਤੁਸੀਂ ਕਰੋ। ਮਤਲਬ ਉਹ ਛੱਡ ਤੁਸੀਂ ਸਕਦੇ ਨਹੀਂ, ਛੱਡਣਾ ਜਾਂ ਤੁਸੀਂ ਹੈ ਨਹੀਂ। ਹੋਇਆ ਕੀ, ਉਹਦੀ ਦੁਰਵਰਤੋਂ ਹੋਣ ਲੱਗ ਪਈ। ਸਰਕਾਰ ਨੇ ਹੁਣ ਕੀ ਬਦਲ ਕੇ ਕਰ ਦਿੱਤਾ ਕਿ ਸਾਡੇ ਸਾਹਮਣੇ ਖਾ ਕੇ ਜਾਓ ਤੁਸੀਂ। ਹੋ ਸਕਦਾ ਉਹਨੇ ਉਦੋਂ ਨਹੀਂ ਖਾਣੀ ਹੋਵੇ, ਹੋ ਸਕਦਾ ਪੀਣੀ ਹੋਵੇ, ਹੋ ਸਕਦਾ ਉਹਨੂੰ ਉਦੋਂ ਨਾ ਲੋੜ ਹੋਵੇ, ਜਾਂ ਉਹ ਜਾਵੇ ਹੀ ਨਾ ਉੱਥੇ ਵੀ ਮੈਨੂੰ ਉਹਦੇ ਸਾਹਮਣੇ ਖਾ ਕੇ ਆਉਣੀ ਪੈਣੀ ਹੈ ਉਸੇ ਵੇਲੇ, ਤੇ ਉਹ ਮੁੜ ਕੇ ਦੁਬਾਰਾ ਫੇਰ ਵਾਪਸ ਉਸ ਸਟਰੀਟ ਡਰੱਗ ਦੇ ਉੱਤੇ ਚਲੇ ਜਾਵੇ। ਸੋ ਇਹ ਰੌਲਾ ਗੋਲਾ ਪਹਿਲਾਂ ਵੀ ਚੱਲਦਾ ਸੀ, ਹੁਣ ਫੇਰ ਇੱਕ ਵਾਰੀ ਜਿਹੜਾ ਇਹ ਸਾਰਾ ਕੁਝ ਚਰਚਾ ਦੇ ਵਿੱਚ ਆ ਤੇ ਮਿਨਿਸਟਰੀ ਆਫ ਹੈਲਥ ਜਿਹੜੀ ਆ ਉਹ ਹੁਣ ਇਹਨਾਂ ਫਾਰਮੇਸੀਆਂ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਵੀ ਕਰ ਰਹੀ ਹੈ। ਅਗਲੀ ਗੱਲਬਾਤ ਇੱਕ ਇਹ ਹੈਗੀ ਆ ਕਿ ਜਿਹੜੇ EMPLOYER ਆ ਉਹਨਾਂ ਦੇ ਸੰਬੰਧ ਦੇ ਵਿੱਚ ਕਿ ਜਦੋਂ ਕਿਸੇ ਨੂੰ ਕੋਈ ਕੈਨੇਡਾ ਦੇ ਵਿੱਚ ਇੱਥੇ ਆਪਣੇ ਨੌਕਰੀ ਦਿੱਤੀ ਜਾਂਦੀ ਆ, ਉਹਦੇ ਵਿੱਚ ਕਿਹੜੇ ਨਿਯਮ ਨੇ, ਔਰ 2026 ਦੇ ਵਿੱਚ ਅੰਟੈਰੀਓ ਦੇ ਵਿੱਚ ਇਸ ਨੌਕਰੀ ਨੂੰ ਦੇਣ ਵਾਲੇ ਤੇ ਹੋਰ ਕਈ ਨਿਯਮ ਨੇ ਜਿਹੜੇ ਨਵੇਂ ਤਰੀਕੇ ਨਾਲ ਲਾਗੂ ਹੋਣਗੇ ਜਾਂ ਉਹਦੇ ਵਿੱਚ ਬਦਲਾਅ ਕੀਤੇ ਗਏ ਆ। ਕੋਈ ਜੌਬ ਪੋਸਟਿੰਗ ਹੁੰਦੀ ਆ, ਕਿਤੇ ਕੋਈ ਨੌਕਰੀ ਨਿਕਲਦੀ ਆ, ਉਹਨਾਂ ਨੂੰ ਹੁਣ ਪੇ ਰੇਂਜ ਦੱਸਣੀ ਪਊਗੀ। ਜਿਹੜੇ EMPLOYER ਆ ਗਵਰਨਮੈਂਟ ਆਫ ਅੰਟੈਰੀਓ ਦੇ ਵਿੱਚ, ਉਹਨਾਂ ਨੂੰ ਪੇ ਰੇਂਜ ਦੱਸਣੀ ਪਊਗੀ, ਜਿਹੜੀ ਐਕਸਪੈਕਟਡ ਸੈਲਰੀ ਆ ਜਾਂ ਪੇ ਰੇਂਜ ਆ। ਕਿਸੇ ਵੀ ਪਬਲਿਕ ਜੌਬ ਦੀ ਐਡ ਦੇ ਵਿੱਚ ਰੇਂਜ ਜਿਹੜੀ ਆ ਉਹ 50,000 ਤੋਂ ਉੱਤੇ ਥੱਲੇ ਨਹੀਂ ਹੋ ਸਕਦੀ। ਮਤਲਬ ਰੇਂਜ ਇਹ ਹੋ ਸਕਦੀ ਆ ਕਿ $75,000 ਤੋਂ ਲੈ ਕੇ 1,25,000 ਤੱਕ ਤੁਹਾਡੀ ਤਨਖਾਹ ਹੋਊਗੀ। ਇਹ ਦੱਸਣਾ ਪਊਗਾ EMPLOYER ਨੂੰ, ਜਿਹੜਾ ਮਾਲਕ ਆ, ਤੇ ਪਰ ਇਹ $50,000 ਤੋਂ ਵੱਧ ਦਾ ਵਿੱਚ ਫਰਕ ਨਹੀਂ ਹੋ ਸਕਦਾ। ਇਹਦਾ ਮਤਲਬ ਇਹ ਆ ਕਿ ਅਸਲ ਦੇ ਵਿੱਚ ਜਿਹੜਾ ਬੰਦਾ ਨੌਕਰੀ ਲੈਣ ਗਿਆ, ਉਹਨੂੰ ਪਹਿਲਾਂ ਤਾਂ ਇਹ ਪਤਾ ਲੱਗ ਜੂਗਾ ਵੀ ਮੈਂ ਕੰਮ ਕੀ ਕਰਨਾ, ਤੇ ਦੂਜਾ ਉਹਨੂੰ ਇਹ ਪਤਾ ਲੱਗ ਜੂਗਾ ਕਿ ਅਸਲ ਦੇ ਵਿੱਚ ਮੈਨੂੰ ਜਿਹੜੇ ਆ ਪੈਸੇ ਉਹ ਮਿਲਣੇ ਕਿੰਨੇ ਆ। ਵੀ ਰੇਂਜ ਜੇ ਤੁਸੀਂ ਬਹੁਤ ਜ਼ਿਆਦਾ ਦੱਸਤੀ ਤੇ ਪੇ ਉਹਨੂੰ ਹੇਠਾਂ ਵਾਲੀ ਕਰ ਰਹੇ ਹੋ। ਜਿਹੜੀਆਂ ਬਹੁਤ ਹਾਈ ਪੇਇੰਗ ਜੌਬ ਨੇ ਉਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ। ਜਿਹੜੀਆਂ 2 ਲੱਖ ਡਾਲਰ ਤੋਂ ਉੱਤੇ ਸਾਲ ਦਾ ਕੋਈ ਕਮਾਉਂਦਾ ਆ, ਉੱਥੇ EMPLOYER ਨੂੰ ਉਹਦੀ ਸੈਲਰੀ ਦੱਸਣੀ ਜ਼ਰੂਰੀ ਨਹੀਂ ਆ। ਸੋ ਹੁਣ ਇੱਕ ਇਹਦੇ ਵਿੱਚ ਜਿਹੜੀ 1 ਜਨਵਰੀ ਤੋਂ ਹੋਰ ਚੀਜ਼ ਐਡ ਕੀਤੀ ਗਈ ਹੈ ਕਿ ਕੈਨੇਡੀਅਨ ਐਕਸਪੀਰੀਅੰਸ ਨਹੀਂ ਚਾਹੀਦਾ। ਜਿਹੜੇ EMPLOYERS ਨੇ ਉਹਨਾਂ ਨੂੰ ਇਹ ਜ਼ਰੂਰੀ ਹੋ ਗਿਆ ਕਿ ਉਹ ਕਿਸੇ ਕੋਲੋਂ ਕੈਨੇਡੀਅਨ ਐਕਸਪੀਰੀਅੰਸ ਕਿਸੇ ਜੌਬ ਪੋਸਟਿੰਗ ਦੇ ਵਿੱਚ ਮੰਗ ਨਹੀਂ ਕਰ ਸਕਦੇ। ਇਹਦਾ ਮਤਲਬ ਇਹ ਆ ਕਿ ਹਾਇਰਿੰਗ ਜਿਹੜੀ ਆ ਉਹ ਜ਼ਿਆਦਾ ਫੇਅਰ ਹੋਊਗੀ, ਨਿਊ ਕਮਰਸ ਦੇ ਲਈ ਵੀ ਉਹ ਵੀ ਓਨਾ ਹੀ ਕਰ ਸਕਦੇ ਆ। ਸਕਿੱਲ ਦੇ ਉੱਤੇ, ਉਹਨਾਂ ਦੀ ਕੁਆਲੀਫਿਕੇਸ਼ਨ ਦੇ ਉੱਤੇ, ਉਹਨਾਂ ਦੀ ਯੋਗਤਾ ਦੇ ਉੱਤੇ ਖਾਸ ਤੌਰ ਦੇ ਉੱਤੇ ਧਿਆਨ ਦਿੱਤਾ ਜਾਊਗਾ, ਨਾ ਕਿ ਇਹ ਕਿ ਉਹਨਾਂ ਐਕਸਪੀਰੀਅੰਸ ਕਿੱਥੋਂ ਲਿਆ। ਸੋ ਇਹ ਇੱਕ ਵੱਡੀ ਤਬਦੀਲੀ ਇਸ ਵੇਲੇ ਅੰਟੈਰੀਓ ਦੇ ਵਿੱਚ ਜਨਵਰੀ 1 ਤੋਂ ਹੋ ਰਹੀ ਹੈ। ਦੂਜਾ ਇਹ ਆ ਕਿ ਜੇ ਆਰਟੀਫਿਸ਼ੀਅਲ ਦੀ ਵਰਤੋਂ ਕੀਤੀ ਗਈ ਹੈ ਤਾਂ ਡਿਸਕਲੋਜ਼ ਕਰਨੀ ਪਊਗੀ ਹਾਇਰਿੰਗ ਦੇ ਵਿੱਚ। ਜਿਹੜੇ EMPLOYER ਨੇ ਉਹਨਾਂ ਨੂੰ ਇਹ ਗੱਲ ਦੱਸਣੀ ਪਊਗੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਆ ਉਹ ਯੂਜ਼ ਕੀਤੀ ਹੈ ਅਸੀਂ ਰੈਜ਼ਮੇ ਦੇ ਵਿੱਚ ਜਾਂ ਸਕਰੀਨਿੰਗ ਦੇ ਵਿੱਚ। ਹੁੰਦਾ ਕੀ ਆ, ਹੁਣ ਜਿੰਨੀਆਂ ਤੁਸੀਂ ਨੌਕਰੀਆਂ ਅਪਲਾਈ ਕਰਦੇ ਆ ਨਾ, ਉਹ ਨੌਕਰੀਆਂ ਤੁਹਾਡੀਆਂ ਜਿਹੜੀਆਂ ਅਰਜ਼ੀਆਂ ਨੇ ਜਾਂ ਐਪਲੀਕੇਸ਼ਨਸ ਨੇ ਜਿੱਥੇ ਤੁਸੀਂ ਅਪਲਾਈ ਕੀਤਾ, ਉਹ ਕਿਸੇ ਬੰਦੇ ਕੋਲ ਨਹੀਂ ਜਾਂਦੀਆਂ।
ਵੀ 100 ਐਪਲੀਕੇਸ਼ਨ ਚਲੇਗੀ ਕਿਸੇ ਇੰਸਟੀਟਿਊਸ਼ਨ ਦੇ ਵਿੱਚ ਤੇ ਉਹ 100 ਐਪਲੀਕੇਸ਼ਨ ਨੂੰ ਲੋਕ ਦੇਖ ਰਹੇ ਆ, ਬੰਦਾ ਦੇਖ ਰਿਹਾ ਕੋਈ ਉੱਥੇ ਫਿਜ਼ੀਕਲੀ ਬੈਠਾ, ਤੇ ਬਾਅਦ ਚੋਂ ਕਹਿੰਦਾ ਵੀ ਆਹ ਠੀਕ ਲੱਗਦੇ ਆ, ਇਹਨਾਂ ਨੂੰ ਸੱਦ ਲਓ। ਕੰਪਿਊਟਰ 'ਚ ਪਾ ਦਿੰਦੇ ਆ। ਕੰਪਿਊਟਰ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਆਪ ਹੀ ਫੈਸਲਾ ਕਰਕੇ ਦੱਸ ਦਿੰਦੀ ਵੀ ਆਹ ਬੰਦੇ ਜਿਹੜੇ ਯੋਗ ਨੇ ਤੇ ਆਹ ਯੋਗ ਨਹੀਂ ਆ। ਕਈ ਥਾਵਾਂ ਦੇ ਉੱਤੇ ਇਹ ਹੋ ਰਿਹਾ ਤੇ ਉਹ ਕਹਿੰਦੇ ਜਿੱਥੇ ਇਹ ਹੋ ਰਿਹਾ ਉੱਥੇ ਤੁਹਾਨੂੰ ਦੱਸਣਾ ਪਊਗਾ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਅਸੀਂ ਵਰਤੋਂ ਕਰ ਰਹੇ ਹਾਂ। ਉਹਦੇ 'ਚ ਹੁਣ ਸਾਰੀ ਖੇਡ ਤੁਹਾਡੀ ਐਪਲੀਕੇਸ਼ਨ ਦੇ ਉੱਤੇ ਚਲੇ ਜਾਂਦੀ ਕਿ ਤੁਸੀਂ ਐਪਲੀਕੇਸ਼ਨ ਕਿੱਦਾਂ ਕੀਤੀ ਆ, ਉਹਦੇ ਵਿੱਚ ਕੀ ਕੀ ਲਿਖਿਆ ਹੈ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਕਿਹਨੂੰ ਚੱਕਦੀ ਆ। ਉਹ ਗੱਲਾਂ ਬਹੁਤ ਮਹੱਤਵਪੂਰਨ ਹੋ ਗਈਆਂ। ਸੋ ਇਹ ਵੀ ਹੁਣ ਟਰਾਂਸਪੇਰੈਂਸੀ ਆ ਅਸਲ ਦੇ ਵਿੱਚ ਕਿ ਕਿਸੇ ਬੰਦੇ ਨੂੰ ਕਿਉਂ ਰੱਖਿਆ ਤੇ ਜਿਹਨੂੰ ਨਹੀਂ ਰੱਖਿਆ ਉਹਨੂੰ ਕਿਉਂ ਨਹੀਂ ਰੱਖਿਆ, ਇਹ ਗੱਲਬਾਤ ਜ਼ਿਆਦਾ ਕਲੀਅਰ ਹੋ ਜੂਗੀ। ਸੋ ਹੁਣ ਜਿਹੜੇ ਹਾਇਰਿੰਗ ਦੇ ਵੇਲੇ ਜਿਹੜਾ EMPLOYER ਆ, ਉਹਦੇ ਲਈ ਜ਼ਿਆਦਾ ਰੂਲ ਬਣਾ ਦਿੱਤੇ ਗਏ ਆ ਵੀ ਅਸਲ ਦੇ ਵਿੱਚ ਜਿਹੜਾ ਲੋਕਾਂ ਨੂੰ ਇਹ ਪਤਾ ਲੱਗੇ ਜਾਂ ਗੱਲ ਸਮਝ ਆਵੇ EMPLOYER ਨੂੰ ਕਿ ਜਿਹੜੀ ਜੌਬ ਜਿਹੜੀ ਆ ਉਹ ਇਸ ਵੇਲੇ ਕਰੰਟ ਵੈਕੈਂਸੀ ਹੈਗੀ ਆ ਜਾਂ ਰੀਅਲ ਆ, ਜਾਂ ਕਹਿ ਲਓ ਕਿ ਜਦੋਂ ਕਿਸੇ ਨੂੰ ਇੰਟਰਵਿਊ ਕੀਤਾ ਜਾਂਦਾ ਆ EMPLOYER ਨੂੰ, ਉਹਨੂੰ ਵਿਦਨ 45 ਦਿਨ ਦੱਸਣਾ ਪਊਗਾ ਕਿ ਜਿਹੜਾ ਜੋ ਵੀ ਫੈਸਲਾ ਲਿੱਤਾ ਗਿਆ, ਜਿਹੜਾ ਕੀਤਾ ਆ। ਜਿਹੜੀਆਂ ਜੌਬ ਐਡਸ ਜਾਂ ਐਪਲੀਕੇਸ਼ਨਸ ਨੇ ਉਹਨਾਂ ਨੂੰ ਫਾਈਲ ਦੇ ਵਿੱਚ 3 ਸਾਲਾਂ ਤੱਕ ਰੱਖਣਾ ਪਊਗਾ। ਸੋ EMPLOYER ਜਿਹੜਾ ਉਹ, ਸੋ ਇਹ ਜਿਹੜੇ ਰੂਲ ਉਸ ਚੀਜ਼ ਦੇ ਉੱਤੇ ਅਪਲਾਈ ਹੁੰਦੇ ਆ, ਉਹ EMPLOYER ਜਿਹਦੇ ਕੋਲ 25 ਜਾਂ 25 ਤੋਂ ਜ਼ਿਆਦਾ ਮੁਲਾਜ਼ਮ ਹੈਗੇ ਆ। ਵੀ ਕਈ ਵਾਰੀ ਬਹੁਤ ਕੁਝ ਗਲਤ ਵੀ ਹੋਇਆ ਜੌਬ ਦੀਆਂ ਐਡਸ ਤੇ ਉਹਦੇ ਨਾਂ ਦੇ ਉੱਤੇ ਕਿ ਅਸਲ ਦੇ ਵਿੱਚ ਹੈ ਹੀ ਨਹੀਂ ਉੱਥੇ ਬੰਦਾ, ਉਹਨਾਂ ਨੇ ਰੱਖਣਾ ਹੀ ਨਹੀਂ, ਰੱਖਣਾ ਉਹਨਾਂ ਨੇ ਪਹਿਲਾਂ ਹੀ ਪਤਾ ਕਿਹੜਾ ਆ, ਉਹਦੇ ਲਈ ਸਿਰਫ ਐਡ ਕੱਢੀ ਗਈ ਆ ਤੇ ਰੱਖਿਆ ਉਹਨਾਂ ਨੇ ਉਹਨੂੰ ਆ, ਬਾਕੀ ਸਾਰੇ ਜਿਹੜੇ ਯੋਗ ਸੀਗੇ ਉਹਨਾਂ ਨੂੰ ਪਾਸੇ ਕਰ ਦਿੱਤਾ। ਇਸ ਗੱਲ ਦੇ ਲਈ ਹੁਣ ਜ਼ਿਆਦਾ ਜਿਹੜੀ ਆ ਉਹ ਮਤਲਬ ਪਾਰਦਰਸ਼ਤਾ ਜਿਹੜੀ ਟਰਾਂਸਪੇਰੈਂਸੀ ਆ ਉਹ ਕੀਤੀ ਜਾਊਗੀ। ਦੂਜਾ ਹੁਣ ਇੱਕ ਹੋਰ ਨਵੀਂ ਗੱਲ ਆ, ਜਿਹੜੀ ਕਾਰਬਨ ਮੋਨੋਆਕਸਾਈਡ ਦੇ ਅਲਾਰਮ ਨੇ ਘਰਾਂ ਦੇ ਵਿੱਚ, ਜਿੱਥੇ ਫਿਊਲ ਬਰਨਿੰਗ ਅਪਲਾਇੰਸਸ ਨੇ, ਜਿੱਦਾਂ ਫਾਇਰ ਪਲੇਸਿਸ ਆ ਜਾਂ ਜਿਹੜੇ ਅਟੈਚ ਗਰਾਜ ਹੈਗੇ ਆ, ਉਹਨਾਂ ਦੇ ਵਿੱਚ ਕਾਰਬਨ ਮੋਨੋਆਕਸਾਈਡ ਦੇ ਅਲਾਰਮ ਲਾਉਣੇ ਜ਼ਰੂਰੀ ਹੋਣਗੇ। ਖਾਸ ਕਰਕੇ ਜਿੱਥੇ ਤੁਸੀਂ ਸੌਂ ਰਹੇ ਹੋ ਉਸ ਏਰੀਆ ਦੇ ਵਿੱਚ ਕਾਰਬਨ ਮੋਨੋਆਕਸਾਈਡ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਇਹਦੇ ਨਾਲ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਉਹ ਹੋ ਜਾਂਦੀਆਂ। ਤੇ ਇਹ ਜਿਹੜੀਆਂ ਦੂਜਾ ਇੱਕ ਐਤਕੀ ਹੁਣ ਇਹ ਕੀਤਾ ਇਹਨਾਂ ਨੇ, ਜਿਹੜੀ ਇੰਪੇਅਰਡ ਡਰਾਈਵਿੰਗ ਆ ਉਹਦੇ ਲਈ ਜ਼ਿਆਦਾ ਜੁਰਮਾਨੇ ਕੀਤੇ। ਜੇ ਡਰਾਈਵਰ ਕੋਈ ਵੀ ਮਤਲਬ ਮੌਤ ਹੋ ਜਾਂਦੀ ਆ ਜਦੋਂ ਉਹ ਇੰਪੇਅਰਡ ਸੀਗਾ, ਤਾਂ ਉਹਦਾ ਲਾਇਸੈਂਸ ਜਿਹੜਾ ਆ ਉਹ ਸਾਰੀ ਉਮਰ ਦੇ ਲਈ ਕੈਂਸਲ ਕਰ ਦਿੱਤਾ ਜਾਊਗਾ, ਸਸਪੈਂਡ ਕਰ ਦਿੱਤਾ ਜਾਊਗਾ, ਉਹਨੂੰ ਦੁਬਾਰਾ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ। ਜਿਹੜੀ ਸਟਰੀਟ ਰੇਸਿੰਗ ਆ, ਗਲੀਆਂ ਦੇ ਵਿੱਚ ਕੋਈ ਦੌੜ ਰੇਸਾਂ ਲਾਉਂਦੇ ਆ ਉਹਦੀਆਂ ਜਾਂ ਸਟੰਟ ਕਰਦੇ ਆ, ਡਰਾਈਵਿੰਗ ਕਰਦੇ ਆ, ਉਹਦੇ ਨਾਲ ਵੱਡੇ ਜੁਰਮਾਨੇ, ਜੇਲ੍ਹ ਵੀ ਹੋ ਸਕਦੀ ਆ ਤੇ ਲੰਬਾ ਸਮਾਂ ਜਿਹੜੀ ਲਾਇਸੈਂਸ ਸਸਪੈਂਸ਼ਨ ਉਹ ਵੀ ਹੋ ਸਕਦੀ ਆ। ਸੋ ਵਹੀਕਲ ਥੈਫਟ ਦੇ ਲਈ ਨਵੇਂ ਨਿਯਮ ਬਣਾਏ ਗਏ ਜਿਹੜੇ 1 ਜਨਵਰੀ ਤੋਂ ਲਾਗੂ ਹੋਣੇ ਆ। ਜਿਹੜੇ ਜੇ ਕੋਈ ਪਹਿਲੀ ਵਾਰੀ ਕੋਈ ਇੱਦਾਂ ਦੀ ਗੱਲਬਾਤ ਕਰਦਾ ਫੜਿਆ ਗਿਆ ਕੋਈ ਚੋਰੀ ਵਾਲੇ ਮਾਮਲੇ ਦੇ ਵਿੱਚ, ਤਾਂ 10 ਸਾਲਾਂ ਦੇ ਲਈ ਲਾਇਸੈਂਸ ਸਸਪੈਂਡ ਕਰ ਦੇਣਾ, ਸੈਕਿੰਡ ਆਫੈਂਸ ਦੇ ਲਈ 15 ਸਾਲਾਂ ਦੇ ਲਈ ਤੇ ਤੀਜੇ ਦੇ ਜਾਂ ਕੋਈ ਹੋਰ ਇੱਦਾਂ ਦੀ ਗੱਲ ਆ ਤਾਂ ਫਿਰ ਸਾਰੀ ਉਮਰ ਲਈ ਉਹਦਾ ਲਾਇਸੈਂਸ ਜਿਹੜਾ ਉਹ ਸਸਪੈਂਡ ਕੀਤਾ ਜਾ ਸਕਦਾ ਹੈ।
ਅਗਲੀ ਗੱਲਬਾਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ BC conservative party ਆ, ਉਹ ਇਸ ਵੇਲੇ ਫੇਰ ਚਰਚਾ ਦੇ ਵਿੱਚ ਆ। ਚਰਚਾ ਇਸ ਕਰਕੇ ਆ ਕਿ BC conservative MLA ਜਿਹੜੇ ਐਬਸਫੋਰਡ ਲੈਂਗਲੀ ਤੋਂ ਨੇ, ਹਰਮਨ ਭੰਗੂ, ਉਹ ਇਸ ਵੇਲੇ ਦੱਸ ਰਹੇ ਨੇ ਜਾਂ ਦੱਸਿਆ ਜਾ ਰਿਹਾ ਆ ਕਿ ਉਹ ਲੀਡਰਸ਼ਿਪ ਰੇਸ ਦੇ ਲਈ ਰਨ ਕਰਨਗੇ ਪ੍ਰੋਵਿੰਸ਼ੀਅਲ ਆਪੋਜੀਸ਼ਨ ਪਾਰਟੀ। ਪਰ ਜਦੋਂ ਉਹਨਾਂ ਨੇ ਜਿਹੜੇ ਅਫੀਸ਼ੀਅਲ ਰੂਲਸ ਨੇ ਉਹ ਦੇਖਣ ਤੋਂ ਬਾਅਦ ਹੀ ਕਿ ਕਿੱਦਾਂ ਰਨ ਕੀਤਾ ਜਾਂਦਾ ਜਾਂ ਕੀ ਇਹਦੇ ਵਿੱਚ ਹੈਗਾ ਆ, ਉਹ ਲੀਡਰਸ਼ਿਪ ਰੂਲਸ ਦੇ ਲਈ ਵੇਟ ਕਰ ਰਹੇ। ਉਹਨਾਂ ਨੇ ਇਹ ਗੱਲਬਾਤ ਕਹੀ ਹੈ ਕਿ ਪਾਰਟੀ ਰਿਲੀਜ਼ ਕਰੂਗੀ ਲੀਡਰਸ਼ਿਪ ਰੇਸ ਰੂਲ ਜਿਹੜੇ ਆ ਉਹ ਦੂਜੇ ਜਾਂ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ, ਤੇ ਉਹਦੇ ਤੋਂ ਬਾਅਦ ਹਰਮਨ ਭੰਗੂ ਇਹਦੇ ਲਈ ਰਨ ਕਰਨਗੇ। ਸੋ ਉਹ ਇਹ ਵੀ ਚਾਹੁੰਦੇ ਆ ਕਿ ਜਿਹੜਾ ਪ੍ਰੋਸੈਸ ਟਰਾਂਸਪੇਰੈਂਟ ਹੋਵੇ ਤੇ ਫੇਅਰ ਹੋਵੇ ਇਹ ਸਾਰੇ ਕੁਝ ਦੇ ਵਿੱਚ। ਸੋ ਉਹਨਾਂ ਦਾ ਫੈਸਲਾ ਉਦੋਂ ਆਇਆ ਜਦੋਂ ਐਰਨ ਗਨ ਜਿਹੜੇ ਉਹ ਸਟੈਪ ਅਸਾਈਡ ਕੀਤੇ ਆ ਤੇ ਉਹਨਾਂ ਦੇ ਦੋਸਤ ਹੈਗੇ ਹੈ Aaron Gunn, federal Conservative member parliament, ਉਹਨਾਂ ਨੇ ਅਨਾਉਂਸ ਕੀਤਾ ਸੀ ਕ੍ਰਿਸਮਸ ਈਵ ਦੇ ਉੱਤੇ ਕਿ ਉਹ BC conservative ਦੀ ਲੀਡਰਸ਼ਿਪ ਦੇ ਲਈ ਰਨ ਨਹੀਂ ਕਰ ਰਹੇ। ਉਹਦੇ ਤੋਂ ਬਾਅਦ ਹਰਮਨ ਭੰਗੂ, ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਮਤਲਬ ਇਹਨਾਂ ਦੇ ਐਰਨ ਗਨ ਦੇ ਵਿਰੋਧ ਦੇ ਵਿੱਚ ਰਨ ਨਹੀਂ ਕਰਨਗੇ, ਤੇ ਹੁਣ ਜਦੋਂ ਕਿ ਉਹ ਵੀ ਪਾਸੇ ਹਟ ਗਏ ਆ ਤਾਂ ਹੁਣ ਇਹ ਕਹਿੰਦੇ ਆ ਕਿ ਹਰਮਨ ਭੰਗੂ ਨੇ ਕਿਹਾ ਕਿ ਅਸੀਂ ਰਨ ਕਰ ਰਹੇ ਹਾਂ। ਤੇ ਇਹ ਮਤਲਬ ਜਿਹੜੀ ਇੱਕ ਲਾਇਲਟੀ ਆ, ਉਹ ਬਹੁਤ ਵੱਡਾ ਇਸ ਡਿਸੀਜਨ ਦੇ ਵਿੱਚ ਉਸ ਚੀਜ਼ ਦਾ ਰੋਲ ਸੀ, ਜਿਹੜੀ ਵਫਾਦਾਰੀ ਹੈ। ਉਹਨਾਂ ਨੇ ਇਹ ਕਿਹਾ ਕਿ ਓਰੀਜਨਲੀ ਉਹ ਰਾਜਨੀਤੀ ਦੇ ਵਿੱਚ ਆਏ ਸੀ ਇਹਦੀ ਗਨ ਦੀ ਹੈਲਪ ਕਰਨ ਦੇ ਲਈ, ਤੇ ਜਿਹੜਾ ਉਸੇ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਆਪਣੇ ਦੋਸਤ ਦੇ ਲਈ ਉਹ ਖੜੇ ਹੋਏ ਆ, ਤੇ ਹੁਣ ਉਹ ਉਹਦੇ ਨਾਲ ਜਿਹੜਾ ਮਤਲਬ ਕਿਸੇ ਵੀ ਤਰੀਕੇ ਦੇ ਨਾਲ ਕੰਪੀਟ ਨਹੀਂ ਸੀ ਕਰਨਾ ਚਾਹੁੰਦੇ ਵੀ ਜਿਹਦੇ ਕਰਕੇ ਮੈਂ ਆਇਆ ਸੀ ਤੇ ਉਹਨਾਂ ਦੇ ਨਾਲ ਕੰਪੀਟ ਕਰਾਂ। ਉਹ ਕਹਿੰਦੇ ਵੀ ਉਹਨਾਂ ਦੇ ਜਿਹੜੇ ਕਾਫੀ ਹਾਈ ਚਾਂਸ ਨੇ ਰਨ ਕਰਨ ਦੇ, ਹਾਲਾਂਕਿ ਹਜੇ ਕੋਈ ਇਦਾਂ ਦੀ ਫਾਰਮਲ ਗੱਲਬਾਤ ਨਹੀਂ ਹੈ, ਪਰ ਜੋ ਉਹ ਦੱਸੀਆਂ ਜਾ ਰਹੀਆਂ ਗੱਲਾਂ, ਸੋ ਕਿਉਂਕਿ ਉਹ ਪਾਸੇ ਹਟ ਗਏ ਆ ਤੇ ਹੁਣ ਇੱਕ ਸਟਰੋਂਗ ਇਨਕਰੇਜਮੈਂਟ ਆ ਉਹਨਾਂ ਦੀ ਪਾਰਟੀ ਮੈਂਬਰਸ ਦੀ ਹੋਰ ਜਿਹੜੀ ਆ, ਤੇ ਕਾਫੀ ਚਾਂਸ ਲੱਗਦੇ ਆ ਕਿ ਇਹ ਇਸ ਜਿਹੜੇ ਲੀਡਰ ਬਣ ਸਕਦੇ ਆ। ਜਿਹੜੇ ਸਨੈਪ ਇਲੈਕਸ਼ਨ ਦੇ ਕੰਸਰਨ ਆ, ਉਹ ਵੀ ਕਾਫੀ ਜ਼ਿਆਦਾ ਆ। ਉਹ ਕਹਿੰਦੇ ਕਿ ਜਿਹੜੀ ਪੋਸੀਬਲ ਸਨੈਪ ਪ੍ਰੋਵਿੰਸ਼ੀਅਲ ਇਲੈਕਸ਼ਨ ਹੈਗੀ ਆ, ਇੱਕ ਮੇਜਰ ਫੈਕਟਰ ਆ ਇਹ ਸਾਰੇ ਕੁਝ ਦੇ ਵਿੱਚ। ਜਿਹੜਾ ਵੀ ਲੀਡਰ ਬਣ ਜਾਂਦਾ ਆ, ਉਹਨੂੰ ਕਹਿ ਲਓ ਕਿ ਬਹੁਤ ਸਾਰਾ ਪੈਸਾ ਇਕੱਠਾ ਕਰਨਾ ਪਊਗਾ ਇੱਕਦਮ ਆਪਣਾ ਜਿਹੜਾ ਕੈਂਡੀਡੇਟਸ ਤੇ ਕੈਂਪੇਨਸ ਦੇ ਲਈ ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਉਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੀ ਆ ਪਿਛਲੇ ਸਮੇਂ ਦੇ ਵਿੱਚ। ਇੱਕਦਮ ਉੱਠੀ ਪਾਰਟੀ ਇੱਥੇ ਤੱਕ ਪਹੁੰਚ ਗਈ, ਪਰ ਉਹਨਾਂ ਦੇ ਜਿਹੜੇ ਜੌਨ ਰਸਟਡ ਲੀਡਰ ਸੀਗੇ, ਉਹਨਾਂ ਦੇ ਵਿੱਚ ਯਕੀਨ ਨਹੀਂ ਰਿਹਾ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਤੇ ਉਹ ਪਾਸੇ ਹਟ ਗਏ। ਹੁਣ ਜਿਹੜੇ ਨਵੇਂ ਲੀਡਰ ਦੀ ਚੋਣ ਉਹ ਕੀਤੀ ਜਾਣੀ ਹੈ ਤੇ ਹਰਮਨ ਭੰਗੂ ਇੱਕ ਜਿਹੜੇ ਸਟਰੋਂਗ ਉਮੀਦਵਾਰ ਇਹਦੇ ਦੱਸੇ ਜਾ ਰਹੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਵਿੱਚ।